ਸਾਥੀਓ, ਸਭ ਨੂੰ ਸਤਿ ਸ਼੍ਰੀ ਅਕਾਲ। ਆਵਾਜ਼ ਤੇ ਫੋਟੋ ਦੀ ਥੋੜੀ ਪੁਸ਼ਟੀ ਕਰ ਦਿਓ ਜਿਹੜੇ ਸਾਥੀ ਜੁੜ ਚੁੱਕੇ ਆ। ਠੀਕ ਹੈ ਜੀ। ਅੱਜ ਦੀ ਜਿਹੜੀ ਆਪਾਂ ਤੁਹਾਡੇ ਸਾਹਮਣੇ ਰੂਬਰੂ ਹੋ ਰਹੇ ਹਾਂ, ਇਹਦਾ ਕਾਰਨ ਖੁਸ਼ੀ ਹੈ ਤੇ ਕੁਝ ਨਵੀਂ ਜਾਣਕਾਰੀ ਹੈ। ਇੱਕ ਸਕਿੰਟ ਰੁਕਣਾ ਬਸ, ਮੈਂ ਤੁਹਾਡੇ ਨਾਲ ਜੁੜਦਾ। ਸੋ ਸਭ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਖੁਸ਼ੀ ਦੀ ਗੱਲ ਪਤਾ ਹੀ ਹੈ ਤੁਹਾਨੂੰ, ਸਾਹਿਤ ਨੂੰ ਜਾਣਨ ਵਾਲਿਆਂ ਨੂੰ। ਇਹ ਕੈਮਰਾ ਮੇਰਾ ਸਹੀ ਨਹੀਂ ਗਾ, ਮੈਂ ਸਹੀ ਕਰ ਲਾਂ ਇਹਨੂੰ। ਜਿਹੜੇ ਸਾਥੀ ਤਿਆਰੀ ਕਰ ਰਹੇ ਆ, ਨੈਟ ਦੀ ਤਿਆਰੀ ਕਰ ਰਹੇ ਆ, ਮਾਸਟਰ ਕੈਡਰ ਦੀ, ਲੈਕਚਰਰ ਕੈਡਰ ਦੀ, ਸਕੂਲ ਦੀ, ਸਭ ਨੂੰ ਪਤਾ ਰਾਤ ਨਤੀਜਾ ਆਇਆ ਨੈਟ ਦਾ। ਥੋੜਾ ਜਿਹਾ ਵੈਸੇ ਸਾਡਾ ਨਤੀਜਾ ਬਹੁਤ ਵਧੀਆ ਆਇਆ, 15 ਤੋਂ 16 ਸਾਡੇ ਨੈਟ ਜਿਹੜੇ ਪ੍ਰੋਫੈਸਰ ਬਣ ਗਏ ਨੇ, ਜਿਹਦੇ ਵਿੱਚ ਲਗਭਗ ਨਵੇਂ ਹੀ ਆ ਸਾਰੇ, ਪੁਰਾਣੇ ਵੀ ਪੁਰਾਣੇ ਆਏ ਆ ਵੀ ਉਹ ਕਿਸੇ ਨੇ ਪੰਜਵੀਂ ਵਾਰ ਕਰ ਲਿਆ, ਕਿਸੇ ਚੌਥੀ ਵਾਰ ਕਰ ਲਿਆ। ਮੇਰਾ ਟੀਚਾ ਸੀ 20 ਤੋਂ ਉੱਪਰ ਤੇ ਦੋ ਤਿੰਨ ਖੁੰਝਿਆ। ਨਿੱਜੀ ਤੌਰ ਤੇ ਮੈਨੂੰ ਲੱਗ ਰਿਹਾ ਹੈ ਘੱਟ ਹੈ ਥੋੜਾ, ਪਰ ਵੈਸੇ ਪੂਰੀ ਜੇ ਆਪਾਂ ਸਾਰੇ ਤਰ੍ਹਾਂ ਘੋਖੀਏ ਤੇ ਪਰ ਸਾਡਾ ਨਤੀਜਾ ਸਭ ਤੋਂ ਵਧੀਆ ਆਇਆ। ਤੇ ਸਾਰਿਆਂ ਨੂੰ ਮੁਬਾਰਕਾਂ, ਸਾਰਿਆਂ ਦੇ ਘਰੇ ਖੁਸ਼ੀਆਂ ਆਈਆਂ, ਕੁੜੀਆਂ ਦੀ ਇੱਜ਼ਤ ਮਾਨ 'ਚ ਵਾਧਾ ਹੋ ਜਾਂਦਾ, ਮੁੰਡਿਆਂ ਦੇ ਵਾਧਾ ਹੋ ਜਾਂਦਾ ਸਮਾਜ ਦੇ ਵਿੱਚ, ਆਰਥਿਕਤਾ ਦੇ ਤੌਰ ਤੇ ਤੁਹਾਨੂੰ ਬਹੁਤ ਨਵਾਜ਼ਿਆ ਜਾਂਦਾ। ਸਾਰਿਆਂ ਨੂੰ ਮੁਬਾਰਕਾਂ, ਜਿੰਨੇ ਵੀ ਸਾਥੀ ਚਾਹੇ ਸਾਡੇ ਤੋਂ ਨਹੀਂ ਤਿਆਰੀ ਕੀਤੀ ਹੈ, ਜਿਨ੍ਹਾਂ ਦਾ ਵੀ ਹੋਇਆ, JRF ਹੋਇਆ, ਨੈਟ ਹੋਇਆ, ਸਾਰਿਆਂ ਨੂੰ ਦਿਲੋਂ ਮੁਬਾਰਕਾਂ, ਬਹੁਤ ਮੁਬਾਰਕਾਂ। ਜੋ ਸਾਡਾ ਵਿਸ਼ਾ ਹੁੰਦਾ ਬੋਲਣ ਦਾ, ਮੈਂ ਕੁਝ ਦਿਨ ਪਹਿਲਾਂ ਹੀ ਇਹ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰੇ, ਗੁੱਡ ਈਵਨਿੰਗ ਜੀ। ਪੰਜਾਬੀ ਬੋਲਿਆ ਕਰੋ ਮਾਸਟਰੋ, ਪੰਜਾਬੀ ਦੇ ਮਾਸਟਰੋ। ਚਲੋ ਠੀਕ ਹੈ ਜੀ, ਤੁਹਾਡੀ ਮਰਜ਼ੀ ਵਿਜੇ ਸਿੰਘ ਜੀ। ਪਹਿਲਾਂ ਵੀ ਮੈਂ ਇੱਕ ਦਿਨ ਦੱਸਿਆ ਸੀ ਵੀ ਅਸੀਂ ਜਦੋਂ ਵੀ ਨੈਟ ਦਾ ਪੇਪਰ ਪਾਸ ਤੇ ਹੋ ਹੀ ਜਾਣਾ, ਕਿਉਂਕਿ ਅਸੀਂ ਪਹਿਲੇ ਪੇਪਰ ਦੀ ਤਿਆਰੀ ਨਹੀਂ ਹੁੰਦੀ ਸਾਡੇ ਤੋਂ, ਐਤਕੀ ਕਰਵਾ ਰਹੇ ਹਾਂ। ਸਾਡਾ ਜਿਹੜਾ ਟੀਚਾ ਹੁੰਦਾ, ਇੱਕ ਤਾਂ ਪੰਜਾਬੀ ਭਾਸ਼ਾ ਦੀ ਪੇਪਰ ਦੇ ਵਿੱਚ ਵੱਧ ਤੋਂ ਵੱਧ ਨੰਬਰ ਲੈਣੇ ਤੇ ਪਰਪੱਕਤਾ ਤੇ ਉਹਦੀ ਸ਼ੁੱਧਤਾ ਵੱਲ ਧਿਆਨ ਦੇਣਾ ਹੁੰਦਾ। ਸੋ ਸਾਡਾ ਜੋ ਵੀ ਮੰਤਵ ਸੀ ਉਹ ਕੁਦਰਤ ਪੂਰੀ ਕਰ ਦਿੰਦੀ, ਬਹੁਤ ਵੱਡੇ ਵੱਡੇ ਤਰੀਕੇ ਨਾਲ, ਮਾਰਜਨ ਨਾਲ ਪੂਰੀ ਕਰਦੀ ਕੁਦਰਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਪੰਜਾਬੀ ਵਿਸ਼ੇ ਦੇ ਵਿੱਚੋਂ ਸਾਡੇ ਸਾਥੀ ਕੋਈ ਵੀ 70 ਤੋਂ ਮਤਲਬ ਜਿਹੜੇ ਸਵਾਲਾਂ ਤੋਂ ਘਟਿਆ ਨਹੀਂ, ਮਤਲਬ 140 ਤੋਂ ਉੱਪਰ ਉੱਪਰ ਆਏ, ਨੈਟ ਪਾਸ ਹੋਏ ਆ ਪਹਿਲੇ ਪੇਪਰ 'ਚ। ਅਸੀਂ ਭਾਵੇਂ ਕਮਜ਼ੋਰ ਆ, ਕਿਉਂਕਿ ਮਾਸਟਰ ਕੈਡਰ, ਲੈਕਚਰਰ ਕੈਡਰ ਦੇ ਵਿੱਚ ਸਾਨੂੰ ਪਹਿਲੇ ਪੇਪਰ ਦੀ ਲੋੜ ਨਹੀਂ ਪੈਂਦੀ। ਉਹ ਹਰ ਵਾਰੀ ਜੇ ਮੈਂ ਗੱਲ ਕਰਦਾ, ਕਈਆਂ ਨੂੰ ਲੱਗਦਾ ਪਤਾ ਨਹੀਂ ਹਰ ਵਾਰ ਇਹ ਕੋਈ ਗੱਲ ਕਰਦਾ, ਕਿਉਂਕਿ ਭਾਈ ਮੈਂ ਪਹਿਲੇ ਪੇਪਰ ਦੀ ਤਿਆਰੀ ਨਹੀਂ ਕਰਾਉਂਦਾ, ਸਿਰਫ ਪੰਜਾਬੀ ਦੀ ਕਰਾਉਣਾ। ਤੇ ਪੰਜਾਬੀ ਦੇ ਵਿੱਚ ਸਾਡੇ ਸਾਥੀ ਮੁਹਾਰਤ ਹਾਸਲ ਕਰ ਚੁੱਕੇ ਆ। ਇੱਕ ਸਾਥੀ 77 ਸਵਾਲ ਵੀ ਲੈ ਚੁੱਕਿਆ। ਸੋ ਇਸ ਕਰਕੇ ਖੁਸ਼ੀ ਹੁੰਦੀ ਹੈ, ਪਰ ਚਿੱਤ ਕਰਦਾ ਵੀ ਖੁਸ਼ੀ ਸਾਂਝੀ ਵੀ ਕਰੀਏ ਤੁਹਾਡੇ ਨਾਲ, ਇਸ ਕਰਕੇ ਆ ਜੀਦਾ। ਬਹੁਤ ਵਧੀਆ ਨਤੀਜਾ ਆਇਆ, ਦਿਲ ਖੁਸ਼ ਹੋਇਆ, ਬਹੁਤ ਖੁਸ਼ ਹੋਇਆ। ਇੱਕ ਸਾਥੀ, ਦੋ ਸਾਥੀ 90 ਵੀ ਕ੍ਰਾਸ ਕਰ ਗਏ ਨੇ, ਇੱਕ JRF ਮਿਲਿਆ 90 ਕ੍ਰਾਸ ਕਰਕੇ ਕਿਸੇ ਕੈਟਾਗਰੀ 'ਚ ਸ਼ਾਇਦ, ਤੇ 70 ਤੋਂ ਉੱਪਰ ਨੰਬਰ ਸਵਾਲ ਸਭ ਦੇ ਸਹੀ ਪੰਜਾਬੀ 'ਚ। ਮਤਲਬ ਅਸੀਂ ਜੋ ਪੜ੍ਹਾ ਰਹੇ ਹਾਂ, ਸਾਥੀ ਸਾਡੇ ਵਧੀਆ ਪੜ੍ਹ ਰਹੇ ਆ, ਬਹੁਤ ਪਕੜੀ ਤਕੜੀ ਚੰਗੀ ਪਕੜ ਕਰ ਰਹੇ ਆ। ਸਾਡੇ ਲਈ ਇਹੀ ਬਹੁਤ ਵੱਡੀ ਖੁਸ਼ੀ ਹੈ ਸਾਨੂੰ, ਇਹੀ ਸਾਡੀ ਪ੍ਰਾਪਤੀ ਹੈ ਵੀ ਅਸੀਂ ਆਪਣੇ ਵਿਸ਼ੇ ਦੇ ਵਿੱਚ ਮੁਹਾਰਤ ਹਾਸਲ ਕਰ ਰਹੇ ਹਾਂ। ਤੇ ਬੈਚ ਆਪਣਾ ਜਿਹੜਾ ਨਵੀਆਂ ਜਮਾਤਾਂ ਸ਼ੁਰੂ ਹੋ ਰਹੀਆਂ ਸੀ ਕੱਲ੍ਹ ਤੋਂ, ਪਰਸੋਂ, ਸੋਰੀ ਪਰਸੋਂ ਤੋਂ, ਉਹ ਤਾਂ ਕਰਕੇ ਥੋੜ੍ਹੀਆਂ ਜਿਹੀਆਂ ਅੱਗੇ ਪਾਈਆਂ ਸੀਗੀਆਂ, ਕਿਉਂਕਿ ਕਈ ਸਾਥੀਆਂ ਦਾ ਇਹ ਸੁਝਾਅ ਆ ਰਿਹਾ ਸੀਗਾ ਜਾਂ ਬੇਨਤੀ ਸੀ ਜਾਂ ਸਲਾਹ ਸੀ ਜਾਂ ਜਿਵੇਂ ਮਰਜ਼ੀ ਕਹਿ ਲਓ ਵੀ ਸਾਨੂੰ ਨਤੀਜਾ ਦੇਖ ਲੈਣ ਦਿਓ, ਸਾਡਾ ਨਤੀਜਾ ਕਿਵੇਂ ਦਾ ਆਉਂਦਾ, ਫਿਰ ਅਸੀਂ ਤਿਆਰੀ ਸ਼ੁਰੂ ਕਰਨੀ ਹੈ, ਪਰ ਸਾਨੂੰ ਇੱਕ ਵਾਰ ਤੁਸੀਂ ਜੋੜਨ ਲਈ ਸਾਨੂੰ ਇੱਕ ਵਾਰ ਤੁਸੀਂ ਰੁਕ ਜਾਓ। ਸੋ ਆਪਣੀ ਭਾਈ ਭੈਣ ਸੀ, ਇਸ ਕਰਕੇ ਮੈਂ ਰੁਕ ਵੀ ਗਿਆ ਸੀਗਾ। ਹੁਣ ਇੱਕ ਦੋ ਦਿਨ ਤੱਕ ਅਸੀਂ ਨਵਾਂ ਬੈਚ ਸ਼ੁਰੂ ਕਰ ਰਹੇ ਹਾਂ, ਕਿਉਂਕਿ ਸਾਥੀਆਂ ਨੂੰ ਲਗਭਗ ਪਤਾ ਲੱਗ ਗਿਆ ਜਿਨ੍ਹਾਂ ਦਾ ਹੋ ਗਿਆ ਕਲੀਅਰ, ਪਾਸ ਹੋ ਗਿਆ, ਜਿਨ੍ਹਾਂ ਦਾ ਨਹੀਂ ਹੋਇਆ। ਇਹ ਹੁਣ ਸਪਸ਼ਟ ਹੋ ਗਿਆ ਸਾਨੂੰ ਸਭ ਨੂੰ। ਹੁਣ ਅਸੀਂ ਨਵੇਂ ਸਿਰੇ ਤੋਂ ਇਕਜੁੱਟ ਹੋ ਕੇ ਅਸੀਂ ਤਿਆਰੀ ਦੁਬਾਰਾ ਆਰੰਭ ਕਰ ਰਹੇ ਹਾਂ। ਨੈੱਟ ਦਾ ਪੂਰੇ ਉੱਚ ਪੱਧਰ ਦਾ ਪੂਰੀ ਤਫਸੀਲ ਨਾਲ ਜੋ ਇੱਕ ਅਸੀਂ ਜਮਾਤਾਂ ਸ਼ੁਰੂ ਕਰ ਰਹੇ ਹਾਂ, ਜੋ ਕਾਹਲ ਨਾਲ ਨਹੀਂ ਹੁੰਦੀਆਂ, ਤੁਹਾਡਾ ਸਿਲੇਬਸ ਪੂਰਾ ਹੋ ਜਾਊਗਾ ਪੇਪਰ ਤੱਕ ਤੇ ਦੁਹਰਾਓ ਵੀ ਹੋ ਜਾਊਗਾ। ਵੇਖੋ ਵੀਰੇ ਵਿਜੇ ਜੀ, ਆਪਾਂ ਇਹ ਸਿਰਫ ਤੁੱਕੇ ਹੁੰਦੇ ਆ, ਇਹ ਸਿਰਫ ਅਕੈਡਮੀਆਂ ਜੋ ਹੁੰਦੀਆਂ, ਅਕਾਦਮੀਆਂ ਹੁੰਦੀਆਂ, ਅਕਾਦਮੀਆਂ, ਉਹ ਐਵੇਂ ਕਹਿ ਦਿੰਦੀਆਂ, ਕਿਸੇ ਨੂੰ ਨਹੀਂ ਪਤਾ ਹੁੰਦਾ। ਅੱਜ ਮੇਰੇ ਸਾਥੀ ਕੁਝ ਆਏ ਸੀ ਮੁਕਤਸਰ ਸਾਹਿਬ ਤੋਂ, ਬਠਿੰਡੇ ਤੋਂ, ਗੱਲਾਂ ਕਰ ਰਹੇ ਸੀ, ਉਮੀਦ ਬਹੁਤ ਹੈ ਛੇਤੀ ਆ ਜਾਊਗਾ, ਪਰ ਇਹ ਤੇ ਆਪਾਂ ਪੱਕੀ ਮੋਹਰ ਨਹੀਂ ਲਾ ਸਕਦੇ ਵੀ ਆ ਜਾਊਗਾ। ਸੁਣ ਰਹੇ ਹਾਂ ਵੀ ਮਾਰਚ ਮਹੀਨੇ 'ਚ ਸਾਰੇ ਇਸ਼ਤਿਹਾਰ ਆ ਰਹੇ ਆ, ਪਰ ਇਹਦੀ ਪੁਸ਼ਟੀ ਨਹੀਂ ਕਰ ਸਕਦੇ ਆਪਾਂ। ਮੇਰੇ ਤੋਂ ਝੂਠ ਨਹੀਂ ਬੋਲਿਆ ਜਾਂਦਾ ਵੀ ਮੈਂ ਮਤਲਬ ਦਾਖਲਿਆਂ ਖਾਤਰ ਝੂਠ ਬੋਲਾਂ ਵੀ ਮੇਰੇ ਕੋਲ ਸਾਰੇ ਰਸ਼ ਹੋ ਜੇ ਇੱਥੇ, ਸਾਰੇ ਦਾਖਲੇ ਦੇਣ, ਮੈਨੂੰ ਫੀਸਾਂ ਦੇਣ, ਮੈਂ ਇਸ ਤਰ੍ਹਾਂ ਦੀ ਗੱਲ ਨਹੀਂ ਪੁਸ਼ਟੀ ਕਰ ਸਕਦਾ। ਇਹ ਅੰਦਰੂਨੀ ਗੱਲਾਂ ਨੇ, ਮਹਿਕਮੇ ਨੂੰ ਪਤਾ ਹੁੰਦਾ ਜਾਂ ਸਾਡੇ ਯੂਨੀਅਨ ਦੇ ਜੋ ਸਾਥੀ ਨੇ ਜਾਂਦੇ ਮੀਟਿੰਗਾਂ 'ਚ ਉਹਨਾਂ ਨੂੰ ਪਤਾ ਹੁੰਦਾ। ਹਾਂ, ਮੇਰਾ ਪ੍ਰਧਾਨ ਜੀ ਨਾਲ ਰਾਬਤਾ ਰਹਿੰਦਾ, ਹੁੰਦੀ ਰਹਿੰਦੀ ਗੱਲ, ਉਮੀਦ ਵੀ ਬੱਝੀ ਰਹਿੰਦੀ ਹੈ, ਪਰ ਝੂਠ ਨਹੀਂ ਵੀ ਆਪਾਂ ਕੋਈ ਇੱਥੇ ਨਿਸ਼ਚਿਤ ਨਹੀਂ ਕਰ ਸਕਦੇ ਵੀ ਕਦੋਂ ਪੋਸਟਾਂ ਆਉਣਗੀਆਂ। ਉਮੀਦ ਕਰ ਸਕਦੇ ਹਾਂ ਵੀ ਅਗਲੇ ਮਹੀਨੇ ਪੋਸਟਾਂ ਆ ਸਕਦੀਆਂ, ਕਿਉਂਕਿ ਜਿਹੜੀ ਝਾੜੂ ਸਰਕਾਰ ਹੈ ਉਹ ਬਹੁਤ ਮੰਦਹਾਲੀ ਨਾਲ ਹਾਰੀ ਹੈ ਦਿੱਲੀ, ਹੁਣ ਉਹਨਾਂ ਦੇ ਹੱਥੋਂ ਪੰਜਾਬ ਵੀ ਜਾਊਗਾ। ਹੋ ਸਕਦਾ ਵੀ ਉਹ ਇਸ ਗੱਲ ਵੱਲ ਧਿਆਨ ਦੇਣ ਵੀ ਬੇਰੁਜ਼ਗਾਰਾਂ ਨੇ ਸਾਡਾ ਇੱਥੇ ਭੱਠਾ ਡੋਬ ਦੇਣੀ, ਬੇੜੀ ਡੋਬ ਦੇਣੀ, ਇਸ ਕਰਕੇ ਬੇਰੁਜ਼ਗਾਰਾਂ ਵੱਲ ਧਿਆਨ ਦੇਈਏ। ਇਸੇ ਕਰਕੇ ਉਹ ਹਰਕਤ ਚ ਆਏ ਆ। ETT ਨੂੰ ਹੁਣ 2 ਤਰੀਕ ਨੂੰ ਇਹ ਦੇ ਰਹੇ ਆ, 2 ਮਾਰਚ ਨੂੰ ਆਫਰ ਲੈਟਰ। ਤੋ ਸੋ ਉਮੀਦ ਕਰ ਸਕਦੇ ਆ ਆਪਾਂ, ਇੱਥੇ ਪੁਸ਼ਟੀ ਨਹੀਂ ਕਰ ਸਕਦੇ। ਪਰ ਜਦੋਂ ਆਏ ਬਾਅਦ ਤੁਸੀਂ ਸੋਚੋ ਵੀ ਆਪਾਂ ਆਏ ਤੋਂ ਬਾਅਦ ਤਿਆਰੀ ਕਰਾਂਗੇ, ਤਾਂ ਇਹ ਵੀ ਆਪਣੀ ਇੱਕ ਭੁੱਲ ਹੁੰਦੀ ਹੈ। ਤਿਆਰੀ ਤੇ ਪਹਿਲਾਂ ਲੱਗਦਾ ਸਾਲ, ਜਿਹੜੇ ਸਾਥੀ ਸਾਡੇ ਹੁਣ ਲਗਾਤਾਰ ਟੈਟ ਨੈਟ ਪਾਸ ਹੋਈ ਜਾਂਦੇ ਆ, ਸਾਡੀ ਇੱਕ ਸਾਥੀ ਪੰਜਵੀਂ ਵਾਰ ਲਗਾਤਾਰ ਕਰ ਗਈ, ਚੌਥੀ ਵਾਰ, ਤੀਜੀ ਵਾਰ, ਆਮ ਨੇ, ਤੀਜੀ ਵਾਰ ਤਾਂ ਕਿੰਨੇ ਹੀ ਹੈ। ਉਹਦੇ ਪਿੱਛੇ ਸਾਲ ਦੋ, ਡੇਢ ਦੋ ਸਾਲ ਦੇ ਅਭਿਆਸ ਹੈ, ਮਿਹਨਤ ਹੈ। ਕੋਈ ਇੱਕ ਦੋ ਦਿਨਾਂ ਨਾਲ ਜਾਂ ਇੱਕ ਦੋ ਮਹੀਨਿਆਂ ਨਾਲ ਇਹ ਪ੍ਰਾਪਤੀਆਂ ਨਹੀਂ ਹੁੰਦੀਆਂ। ਇਸ ਕਰਕੇ ਤਿਆਰੀ ਤਾਂ ਆਰੰਭੋ, ਤਿਆਰੀ ਹੁਣੇ ਹੀ ਆਰੰਭੋ, ਅੱਜ ਤੋਂ ਹੀ ਆਰੰਭੋ। ਜੇ ਇਸ਼ਤਿਹਾਰ ਅਗਲੇ ਮਹੀਨੇ ਆਉਂਦਾ ਜਾਂ ਉਸ ਤੋਂ ਅਗਲੇ ਮਹੀਨੇ ਆਉਂਦਾ, ਤਾਂ 6 ਮਹੀਨਿਆਂ 'ਚ ਤੁਸੀਂ ਵਧੀਆ ਤਰੀਕੇ ਨਾਲ ਸਿਲੇਬਸ 6 ਮਹੀਨਿਆਂ 'ਚ ਹੀ ਕਰ ਸਕਦੇ ਹੋ। ਕੋਈ ਕਾਹਲ ਨਾਲ ਐਵੇਂ ਧੱਕੀ ਜਾਵੇ ਤਾਂ ਕੀ ਕਹਿ ਸਕਦੇ ਹੋ। ਲੱਗ ਜਾਂਦਾ ਵਕਤ ਤਿਆਰੀ ਕਰਨ ਤੇ, ਫਿਰ ਅਭਿਆਸ ਕਰਨ ਤੇ, ਪਹਿਲਾਂ ਇੱਕ ਵਾਰ ਸਿਲੇਬਸ ਪੜ੍ਹਨਾ, ਫਿਰ ਅਭਿਆਸ ਕਰਨਾ, ਟੈਸਟ ਹੋਣੇ, ਸਾਰੇ ਤੇ ਵਕਤ ਲੱਗਦਾ। ਐਵੇਂ ਝੂਠ ਗੱਲ ਆ ਵੀ ਆਪਾਂ ਕਹਿ ਦਈਏ ਵੀ ਨਹੀਂ ਹੋ ਜਾਊਗਾ, ਨਹੀਂ, ਉਹ ਫਿਰ ਨੇੜੇ ਆ ਕੇ ਫਿਰ ਉਹ ਲੁੱਟ ਹੁੰਦੀ ਤੁਹਾਡੀ। ਇਸ ਕਰਕੇ ਹੁਣੇ ਹੀ ਜੁੜੋ ਤਾਂ ਵਧੀਆ ਗੱਲ ਹੈ। ਸੋ ਸਾਰਿਆਂ ਨੂੰ ਮੁਬਾਰਕਾਂ ਭਾਈ। ਨੈਟ ਦਾ ਬੈਚ ਜਮਾਂ ਹੀ ਸਿਰੇ ਤੇ ਹੈ ਸ਼ੁਰੂ ਹੋਣ ਦੇ, ਕੋਈ ਹੋ ਸਕਦਾ 2-4 ਦਿਨਾਂ ਨੂੰ ਸ਼ੁਰੂ ਹੋ ਜੇ, ਹੋ ਸਕਦਾ ਨਹੀਂ, ਹੋ ਹੀ ਜਾਣਾ, ਬੁੱਧਵਾਰ ਦੇ ਲਗਭਗ ਹੋਣਾ ਹੀ ਹੈ। ਤੇ ਆਪਣਾ ਮਾਸਟਰ ਕੈਡਰ ਦਾ ਬੈਚ ਵੀ ਚੱਲ ਰਿਹਾ। ਅੱਜ ਤੋਂ ਜਮਾਤਾਂ ਸ਼ੁਰੂ ਹੋਈਆਂ ਨਵੀਆਂ, ਕੱਲ੍ਹ ਤੋਂ ਤੁਸੀਂ ਜੁਆਇਨ ਕਰ ਜੋੜ ਸਕਦੇ ਹੋ। ਅੱਜ ਐਤਵਾਰ ਸੀ, ਬਸ ਇੱਕ ਜਾਣ ਪਛਾਣ ਹੁੰਦੀ ਹੈ, ਦਾਖਲੇ ਕੀਤੇ ਅੱਜ। ਕੱਲ੍ਹ ਤੋਂ ਨਵੀਆਂ ਜਮਾਤਾਂ ਮਾਸਟਰ ਕੈਡਰ ਦੀਆਂ ਵੀ, ਜਿਹਦੀ ਪਹਿਲੀ ਵਾਰ ਤਿਆਰੀ ਕਰ ਰਹੇ, ਨੈਟ ਟੈਟ ਪਾਸ ਹੁਣੇ ਹੀ ਹੋਇਆ, ਉਹਨਾਂ ਲਈ ਇੱਕ ਪਹਿਲੀ ਵਾਰ ਜੋ ਤਿਆਰੀ ਕਰ ਰਹੇ ਆ, ਬਹੁਤ ਘੱਟ ਫੀਸ ਨਾਲ, ਸਿਰਫ 4400 ਫੀਸ ਨਾਲ ਆਪਾਂ ਤਿਆਰੀ ਕਰਾ ਰਹੇ ਹਾਂ। ਤੇ ਨੈਟ ਦੀ ਫੀਸ ਵੀ ਦੱਸ ਦਿੰਦਾ, ਕੋਈ ਆਮ ਦੱਸਦੇ ਨਹੀਂ ਹੁੰਦੇ। ਨੈਟ ਦੀ ਫੀਸ ਦੇ ਵਿੱਚ ਤੁਹਾਨੂੰ ਲਾਈਵ ਜਮਾਤ ਮਿਲੂਗੀ, ਰਿਕਾਰਡਿੰਗ ਵੀ ਮਿਲੂਗੀ। ਨੈਟ ਦੀ ਜਮਾਤ ਦੇ ਵਿੱਚ ਤੁਹਾਨੂੰ ਮੌਖਿਕ ਦੁਹਰਾਓ ਜਮਾਤਾਂ ਮਿਲਣਗੀਆਂ ਤੇ ਤੁਹਾਨੂੰ MCQ ਵੀ ਵਿੱਚ ਹੀ ਮਿਲਣਗੇ। ਵਿੱਚ ਹੀ ਤੁਹਾਨੂੰ ਵਿਆਕਰਨ ਸੱਭਿਆਚਾਰ ਦੀ ਕਲਾਸ ਵੀ ਉੱਚ ਪੱਧਰ ਦੀ ਮਿਲੂਗੀ, ਸਿਰਫ 9500 ਰੁਪਇਆ ਫੀਸ।
ਨੈੱਟ ਦੀ ਜਮਾਤ ਕੋਈ ਨਹੀਂ ਦੇਊਗਾ ਤੁਹਾਨੂੰ ਇੰਨਾ ਕੁਝ ਵਿੱਚ ਅਸੀਂ ਦੇ ਰਹੇ ਹਾਂ, ਕਿਉਂਕਿ ਸੰਤੁਸ਼ਟੀ ਆ ਗਈ ਹੈ, ਠੀਕ ਹੈ, ਵਧੀਆ, ਮਾਲਕ ਦੀ ਸਭ ਕਿਰਪਾ, ਨਤੀਜੇ ਖੁਸ਼ ਕਰ ਦਿੰਦੇ ਆ। ਉਦੋਂ ਫਿਰ ਫੀਸਾਂ ਮਾਇਨੇ ਨਹੀਂ ਰੱਖਦੀਆਂ ਵੀ ਕਿੰਨੀ ਘੱਟ ਹੈ ਕਿੰਨੀ ਵੱਧ ਹੈ, ਨਹੀਂ, ਇਹ ਨਹੀਂ ਰੱਖਦੀਆਂ। ਘੱਟ ਫੀਸਾਂ ਤੇ ਕਰ ਰਹੇ ਹਾਂ ਤੇ ਇਹ ਨਹੀਂ ਵੀ ਤੁਹਾਨੂੰ ਘੱਟ ਫੀਸ ਤੇ ਘੱਟ ਕਰਾਵਾਂਗੇ, ਤਿਆਰੀ ਤੁਹਾਨੂੰ ਉੱਚ ਪੱਧਰ ਦੀ ਹੀ ਕਰਾਵਾਂਗੇ। ਅੱਛਾ, ਪੇਪਰ ਤੱਕ ਬੈਚ ਵੀ ਚੱਲ ਰਹੇ ਆ, ਮਾਸਟਰ ਕੈਡਰ ਦਾ ਪੇਪਰ ਤੱਕ ਚੱਲ ਰਿਹਾ, ਲੈਕਚਰਾਰ ਕੈਡਰ ਦਾ, ਨੈੱਟ ਦਾ ਵੀ ਪੇਪਰ, ਨੈੱਟ ਦਾ ਤਾਂ ਸ਼ੁਰੂ ਹੋਊਗਾ ਹੁਣ, ਲੈਕਚਰਾਰ ਦਾ ਵੀ, ਸਕੂਲ ਲੈਕਚਰਾਰ ਦਾ ਪੇਪਰ ਤੱਕ ਦਾ ਬੈਚ ਚੱਲ ਰਿਹਾ। ਤੇ ਕਿਸੇ ਸਾਥੀ ਨੇ ਰਾਜਸਥਾਨ ਪੇਪਰ ਹੋ ਰਿਹਾ, ਉਹਦੇ ਬਾਬਤ ਸਹਾਇਤਾ ਲੈਣੀ ਹੋਵੇ ਤਾਂ ਅਸੀਂ ਉਹ ਵੀ ਕਰ ਰਹੇ ਹਾਂ। ਸੋ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਕੋਈ ਵੀ ਪੇਪਰ ਦੀ ਤਿਆਰੀ ਕਰਨੀ ਚਾਹ ਰਹੇ ਹੋ, ਕਰਨ ਜਾ ਰਹੇ ਹੋ, ਸ਼ੁਰੂ ਕਰਨ ਜਾ ਰਹੇ ਹੋ, ਤਾਂ ਜ਼ਰੂਰ ਜੁੜੋ ਸਾਡੇ ਨਾਲ, ਤੁਹਾਨੂੰ ਨਿਰਾਸ਼ ਨਹੀਂ ਹੋਣ ਦੇਵਾਂਗੇ। ਇੱਕ ਵਾਰ ਫਿਰ ਸਾਰੇ ਸਾਥੀਆਂ ਨੂੰ, ਜਿੰਨੇ ਵੀ ਸਾਥੀ ਸਹਾਇਕ ਪ੍ਰੋਫੈਸਰ ਬਣੇ ਨੇ, ਉਹਨਾਂ ਨੂੰ ਫੇਰ ਤੋਂ ਬਹੁਤ ਮੁਬਾਰਕਾਂ, ਪਰਿਵਾਰ ਨੂੰ ਮੁਬਾਰਕਾਂ। ਤੁਸੀਂ ਮਨਿੰਦਰ ਆਜ਼ਾਦ ਜੀ, ਅਸਿਸਟੈਂਟ ਪ੍ਰੋਫੈਸਰ ਦੀ ਹਾਲੇ ਤੱਕ ਪੋਸਟ ਤਾਂ ਨਹੀਂ ਹੈ ਆਈ, ਲੈਕਚਰਾਰ ਦੀ ਤੁਸੀਂ ਨੈੱਟ ਦੀ ਦੱਸਿਆ ਤੁਹਾਨੂੰ ਮੈਂ 9500 ਹੈ ਪੇਪਰ ਤੱਕ, ਜਿਹੜੇ ਜੁਲਾਈ ਦੇ ਵਿੱਚ ਪੇਪਰ ਹੋਊਗਾ। ਤੇ ਲੈਕਚਰਾਰ ਦੀ ਪੇਪਰ ਤੱਕ ਜਾਣਾ ਤਾਂ ਤੁਸੀਂ ਫੋਨ ਕਰ ਲਿਓ, ਤੁਹਾਨੂੰ ਫਿਰ ਨਾਲ ਮਾਸਟਰ ਕੈਡਰ ਵੀ ਅਸੀਂ ਬਹੁਤ ਘੱਟ ਫੀਸ ਦੇ ਵਿੱਚ ਜੋੜ ਕੇ ਕਰ ਦਿਆਂਗੇ ਤੁਹਾਨੂੰ, ਠੀਕ ਹੈ। ਇਸ ਕਰਕੇ ਕੋਈ ਮਤਲਬ ਤੁਹਾਨੂੰ ਆਰਥਿਕਤਾ ਦੀ ਧੱਕਾ ਨਹੀਂ ਲਾਵਾਂਗੇ ਅਸੀਂ। ਫੀਸਾਂ ਨੂੰ ਐ ਐਡਜਸਟ ਵੀ ਕਰ ਦਿੰਦੇ ਹਾਂ ਵੀ ਕਿਸੇ ਨੇ ਬੈਚ ਦੂਜੇ 'ਚ ਜਾਣਾ, ਇੱਕ ਛੱਡ ਕੇ ਛੋਟੇ 'ਚ ਵੱਡੇ 'ਚ ਪੇਪਰ ਜਾਣਾ, ਸਾਰਾ ਅਸੀਂ ਉਹਨਾਂ ਦਾ ਵਿਅਰਥ ਨਹੀਂ ਹੋਣ ਦਿੰਦੇ, ਠੀਕ ਹੈ। ਦੋ ਚਾਰ ਕਮੈਂਟ ਲੈ ਲੈਣੇ ਸਾਥੀਆਂ ਦੇ। ਸਾਰੇ ਸਾਥੀ ਖੁਸ਼ ਨੇ ਅੱਜ ਬਹੁਤ, ਪਾਸ ਵੀ ਹੋਏ ਨੇ। ਰਮੇਸ਼ ਜੀ ਸਤਿ ਸ਼੍ਰੀ ਅਕਾਲ ਜੀ, ਕਵਲਜੀਤ ਕੌਰ ਜੀ। ETT ਦੀਆਂ ਪੋਸਟਾਂ ਵੀ ਮੈਂ ਤੁਹਾਨੂੰ ਕਵਲ ਜੀ ਇੱਕ ਗੱਲ ਦੱਸ ਦਿੰਦਾ ਤੁਹਾਨੂੰ ਮੈਂ, ਸਰਕਾਰ ਜੋ ਡਿੱਗੀ ਹੈ ਮੂੰਹ ਦੇ ਭਾਰ, ਮੂੰਹ ਦੇ ਬਲ ਡਿੱਗੀ ਥੱਲੇ, ਉਹ ਹੁਣ ਆਪਣੀ ਸ਼ਾਖ ਬਚਾਉਣ ਲਈ 2027 ਚ ਕੁਛ ਨਾ ਕੁਛ ਤੇ ਕਰੂਗੀ। ਜੋ ਉਮੀਦ ਹੈ ਮੈਨੂੰ ਵੀ ਸਿੱਖਿਆ ਵਿਭਾਗ ਦੇ ਵਿੱਚ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਸਾਰੇ ਹੀ ਉਹ ਵਿਸ਼ਿਆਂ, ਮਤਲਬ ਸਿੱਖਿਆ ਵਿਭਾਗ 'ਚ ਹਰੇਕ ਕੈਡਰ ਦੀ ਪੋਸਟ ਦੇਣਗੇ। ETT ਵੀ ਤੁਹਾਡਾ ਮੈਨੂੰ ਲੱਗ ਰਿਹਾ। ਠੀਕ ਹੈ, ਠੀਕ ਹੈ, ਬਹੁਤ ਵਧੀਆ ਜੀ, ਬਹੁਤ ਵਧੀਆ, ਸ਼ਾਬਾਸ਼ ਮਨਿੰਦਰ ਜੀ, ਬਹੁਤ ਵਧੀਆ ਤੁਹਾਡੀ ਪ੍ਰਾਪਤੀ ਹੈ। ਰਚਨਾ ਭੋਬਰੀਆ, ਅੱਛਾ ਜੀ, ਠੀਕ ਹੈ, ਮੈਨੂੰ ਕਿਸੇ ਨੇ ਕਿਹਾ ਨਹੀਂ ਕਦੇ, ਅੱਜ ਹੀ ਕਿਹਾ, ਤੁਸੀਂ ਕਿਹਾ। ਠੀਕ ਹੈ ਜੀ।
ਠੀਕ ਹੈ, ਉਮੀਦ ਇਹੀ ਹੈ ਵੀ ਸਾਰੇ, ਕਿਉਂਕਿ ਸਿੱਖਿਆ ਵਿਭਾਗ 'ਚ ਸਰਕਾਰ ਨੇ ਆਪਾਂ ਨੂੰ 3 ਸਾਲਾਂ ਦੇ ਵਿੱਚ, 3 ਸਾਲ ਤੋਂ ਵੀ ਉੱਪਰ ਹੋ ਰਹੇ ਆ, ਇੱਕ ਵੀ ਅਸਾਮੀ ਨਹੀਂ ਦਿੱਤੀ। ਉਹਨਾਂ ਨੂੰ ਵੀ ਪਤਾ ਵੀ ਅਸੀਂ ਇਸ ਜਗ੍ਹਾ ਤੇ ਸਾਨੂੰ ਖਮਿਆਜ਼ਾ ਭੁਗਤਣਾ ਪਊਗਾ ਇਸ ਗੱਲ ਦਾ। ਤੇ ਮੈਨੂੰ ਲੱਗ ਰਿਹਾ, ਹਾਂ ਕਰਮਜੀਤ, ਅੱਛਾ, ਤੁਸੀਂ ਅਬੋਹਰ ਵਾਲੇ ਹੋ ਮਨਿੰਦਰ ਆਜ਼ਾਦ ਜੀ, ਅਬੋਹਰ ਤੋਂ ਤੁਸੀਂ? ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਸਮਝ ਗਿਆ, ਸਮਝ ਗਿਆ ਜੀ, ਕੋਈ ਨਾ। ਚਲੋ ਮੁਬਾਰਕਾਂ, ਤੁਹਾਡਾ ਫੇਰ ਹੋ ਗਿਆ, ਵਧੀਆ ਗੱਲ ਆ। ਕੋਈ ਨਹੀਂ, ਤੁਸੀਂ ਆ ਜਾਓ, ਇੱਥੇ ਨੇੜੇ ਰਹਿੰਦੇ ਹੋ, ਪਿੰਡ ਆ ਜਾਓ, ਕੋਈ ਨਾ, ਤੁਹਾਨੂੰ ਸਾਰਾ ਕੁਝ ਸਮਝਾ ਦਿਆਂਗੇ। ਮੈਨੂੰ ਯਾਦ ਆ ਗਿਆ, ਤੁਸੀਂ ਬੁਲਾਇਆ ਸੀ ਮੈਨੂੰ, ਠੀਕ ਹੈ। ਬਾਕੀ ਉਹ ਜਿਹੜੀ ਗੱਲ ਹੈ ਨਾ, ਅੱਛਾ ਮੈਂ ਫਾਜ਼ਿਲ ਸਮਝ ਗਿਆ ਤੁਹਾਡੀ ਗੱਲ ਜੀ, ਤੁਸੀਂ ਤੁਹਾਡਾ ਪਿੰਡ ਹੈਗਾ ਉਹ ਪਿੰਡ ਪ੍ਰਸਿੱਧ ਆ ਤੁਹਾਡਾ। ਚਲੋ ਆਪਣੇ ਲਿਖ ਰਹੀ ਹੈ ਆਪਣੀ ਕਰਮਜੀਤ, ਕਰਮਜੀਤ ਗੱਲ ਬਹੁਤ ਸਹੀ ਹੈ ਤੁਹਾਡੀ, ਉਹ ਵੀ ਅੰਗਰੇਜ਼ੀ 'ਚ ਹੈ। ਚਲੋ ਬਾਈ ਸਾਰਿਆਂ ਨੂੰ ਮੁਬਾਰਕਾਂ, ਹਾਸੇ ਆਉਂਦੇ ਆ, ਖੁਸ਼ ਹੈਗੇ ਅੰਦਰੋਂ। ਜਿਨ੍ਹਾਂ ਸਾਥੀਆਂ ਨੇ ਮਿਹਨਤ ਕੀਤੀ ਸੀਗੀ, ਕੁਦਰਤ ਨੇ ਭਾਗ ਲਾਏ ਆ, ਪਰਿਵਾਰ ਦੇ ਵਿੱਚ ਖੁਸ਼ੀ ਹੈ। ਸਾਡੀ ਇੱਕ ਭੈਣ ਹੈਗੀ ਸੁਖਵੀਰ ਮਾਨਸਰ ਜਟਾਣੇ ਤੋਂ, ਉਹ ਬਹੁਤ ਖੁਸ਼ ਹੋਈ ਰਾਤ, ਉਹ ਮਿੰਟ ਕੁ ਬਾਅਦ ਸਰ thank you ਜੀ, ਸਰ ਧੰਨਵਾਦ ਜੀ, ਸ਼ੁਕਰੀਆ ਜੀ, ਕਦੇ ਸਟੇਟਸ ਲਾ ਦੇਵੇ, ਕਦੇ ਮੇਰੀ ਫੋਟੋ ਲਾ ਦੇਵੇ। ਮੈਂ ਕਿਹਾ ਵੇਖੋ ਜੀ, ਜਦੋਂ ਮਿਹਨਤ ਕਰਦਾ ਕੋਈ ਚਾਅ ਚੜ੍ਹ ਜਾਂਦਾ, ਮਿਹਨਤ ਨੂੰ ਜਦੋਂ ਫਲ ਲੱਗਦਾ ਹੈ, ਸ਼ਿੱਦਤ ਨਾਲ ਮਿਹਨਤ ਕੀਤੀ ਹੋਵੇ ਤਾਂ ਰੱਬ ਵੀ ਸੁਣਦਾ ਹੈ। ਤੇ ਜਦੋਂ ਮਿਲਦੀ ਹੈ ਪ੍ਰਾਪਤੀ ਤਾਂ ਉਦੋਂ ਕਿੰਨੀ ਖੁਸ਼ੀ ਹੁੰਦੀ ਹੈ। ਅਸੀਂ ਆਪਣੇ ਮਾਪਿਆਂ ਨੂੰ ਸਮਰਪਿਤ ਕਰਦੇ ਹਾਂ ਆਪਣੀ ਜਿੱਤ, ਉਹਨਾਂ ਦਾ ਸਾਡੇ ਤੇ ਹੱਥ ਹੁੰਦਾ, ਉਹਨਾਂ ਦੀ ਦੁਆਵਾਂ ਹੁੰਦੀਆਂ ਸਾਡੇ ਲਈ। ਤੇ ਬਹੁਤ ਮਤਲਬ ਮੈਂ ਵੇਖਿਆ ਵੀ ਇੱਕ ਜਦੋਂ ਕੋਈ ਪ੍ਰਾਪਤ ਕਰਦਾ, ਮਿਹਨਤ ਪੜ੍ਹ ਕੇ ਕਰਦਾ, ਤਾਂ ਕਿੰਨਾ ਖੁਸ਼ ਹੁੰਦਾ। ਉਹ ਕੁੜੀ ਦੀ ਖੁਸ਼ੀ ਰਾਤ ਮਤਲਬ ਸੰਭਾਲੀ ਨਹੀਂ ਜਾ ਰਹੀ ਸੀ। ਮੈਨੂੰ ਮਤਲਬ ਇੰਨਾ ਮੈਂ ਉਹਦੇ ਤੇ ਖੁਸ਼ ਹੋਇਆ ਤੇ ਮੇਰੀ ਮੰਮੀ ਨੂੰ ਮੈਂ ਦਿਖਾਇਆ, ਮੈਂ ਕਿਹਾ ਮਾਂ ਦੇਖ ਕਿੰਨੀ ਖੁਸ਼ੀ ਹੈ ਕੁੜੀ ਨੂੰ। ਤੇ ਉਹ ਖੁਸ਼ੀ ਮੈਨੂੰ ਅੱਜ ਸਾਰਾ ਦਿਨ ਉਹ ਖੁਸ਼ੀ ਨੇ ਖੁਸ਼ ਰੱਖਿਆ। ਉਹ ਇੱਕ ਕੁੜੀ ਦੀ ਖੁਸ਼ੀ ਨੇ ਮੈਨੂੰ ਸਾਰਾ ਦਿਨ ਖੁਸ਼ ਰੱਖਿਆ। ਹਾਲਾਂਕਿ ਸਾਡੇ ਇੱਕ ਸਾਥੀ ਹੈ ਜੋ ਇੱਕ ਸਵਾਲ ਤੋਂ JRF ਨੂੰ ਖੁੰਝ ਗਈ ਹੈ, ਨੈਟ ਪੰਜਵੀਂ ਵਾਰ ਪਾਸ ਕਰ ਗਈ ਹੈ। ਤੇ ਜੀ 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 ਆਹ ਵੇਖੋ, ਇਹ ਸੁਖਵੀਰ ਬੋਲ ਹੀ ਪਈ ਹੈ, ਮੈਂ ਬਹੁਤ ਖੁਸ਼ ਹਾਂ ਜੀ। ਨਹੀਂ ਸੁਖ ਜੀ, ਆਪਣੇ ਸੁਖਵੀਰ, ਕੁਦਰਤ ਨੇ ਸਾਨੂੰ ਇੱਕ ਕਾਰਜ ਦਿੱਤਾ ਹੈ, ਪੜ੍ਹੇ ਤੁਸੀਂ ਹੋ ਭਾਈ, ਮੈਂ ਸਾਰੀ ਪ੍ਰਾਪਤੀ ਆਪਦੇ ਸਿਰ ਤੇ ਕਿਉਂ ਲਵਾਂ? ਤੁਸੀਂ ਜੁੜੇ ਹੋਏ ਹੋ ਵਿਸ਼ਵਾਸ ਕਰਕੇ, ਤੇ ਮੇਰਾ ਫਰਜ਼ ਹੈ। ਪੜ੍ਹੇ ਤਾਂ ਤੁਸੀਂ, ਅੱਖਰ ਤੁਸੀਂ ਗਾਲਦੇ ਹੋ ਆਪਣੀ ਰਾਤ ਨੂੰ ਪੜ੍ਹ ਪੜ੍ਹ ਕੇ। ਵੇਖੋ, ਰਾਤ ਨੂੰ ਕਹਿੰਦੇ ਨੀਂਦ ਨਹੀਂ ਆਈ, ਆਹ ਸੁਖਵੀਰ ਆ ਰਹੀ ਹੈ। ਹਾਂਜੀ ਵੀਰੇ, ਹਾਊਸ ਵਾਈਫ ਸਟੱਡੀ ਜੀ, ਮਾਸਟਰ ਕੈਡਰ ਦਾ ਬੈਚ ਵੀ ਚੱਲ ਰਿਹਾ ਹੈ। ਜੇ ਤੁਸੀਂ ਪੋਸਟਾਂ ਬਾਰੇ ਪੁੱਛ ਰਹੇ ਹੋ ਤਾਂ ਫਿਰ ਮੈਨੂੰ ਨਹੀਂ ਪਤਾ ਉਸ ਬਾਰੇ। ਹਾਂ, ਚਲੋ, ਬਸ ਇੰਨੀ ਕੁ ਮੇਰੀ ਅੱਜ ਬੇਨਤੀ ਸੀਗੀ। ਇਸ ਵੀਡੀਓ ਨੂੰ ਅਗਾਂਹ ਭੇਜ ਦਿਓ, ਜੋ ਸਾਥੀ ਨਵੇਂ ਸਿਰੇ ਤੋਂ ਤਿਆਰੀ ਕਰਨਾ ਚਾਹੁੰਦੇ ਨੇ ਉਹਨਾਂ ਤੱਕ ਜ਼ਰੂਰ ਭੇਜ ਦਿਓ। ਤੁਹਾਡਾ ਧੰਨਵਾਦ ਹੋਊਗਾ। ਉਹਨਾਂ ਨੂੰ ਲੋੜ ਹੈ ਤੇ ਅਸੀਂ ਬੈਚ ਸ਼ੁਰੂ ਕਰਨਾ ਹੀ ਹੈ, ਤੇ ਜਿੰਨੇ ਸਾਥੀ ਵੱਧ ਜੁੜਨਗੇ ਤਾਂ ਕਿੰਨਿਆਂ ਘਰਾਂ 'ਚ ਖੁਸ਼ੀਆਂ ਜਾਂਦੀਆਂ ਸਾਨੂੰ ਪਤਾ, ਅਸੀਂ ਕਿੰਨੀਆਂ ਦੁਆਵਾਂ ਲੈਂਦੇ ਹਾਂ। ਹੁਣ ਇਹ ਰਾਤ ਦੀਆਂ ਦੁਆਵਾਂ ਦੇਈ ਜਾਂਦੀਆਂ, ਪਤਾ ਨਹੀਂ ਕਿਹੜੀਆਂ ਦੁਆਵਾਂ ਨਾਲ ਜਿਉਣੇ ਆ, ਕਿਹੜੀਆਂ ਦੁਆਵਾਂ ਨਾਲ ਸਾਹ ਲਈ ਜਾਂਦੇ ਆ। ਸੋ ਰੱਬ ਨੂੰ ਮੰਨਦੇ ਆ ਤੇ ਰੱਬ ਦੀ ਹੋਂਦ ਨੂੰ ਮੰਨਦੇ ਆ, ਤੇ ਦੁਆਵਾਂ ਨੂੰ ਉੱਤੇ ਜੋ ਸੌਹਾਂ ਪਾਉਣੇ ਆ ਉਹਨਾਂ ਨੂੰ ਵੀ ਮੰਨਦੇ ਆ ਅਸੀਂ। ਧੰਨਵਾਦ ਸੁਖਵੀਰ ਦਾ, ਧੰਨਵਾਦ ਕਰਮਜੀਤ, ਸਭ ਦਾ, ਜਿੰਨੇ ਵੀ ਸਾਥੀ ਜੁੜੇ ਆ ਸਾਰਿਆਂ ਦਾ ਧੰਨਵਾਦ ਹੱਥ ਜੋੜ ਕੇ। ਤੁਸੀਂ ਇਹ ਵੀਡੀਓ ਬਣਾ ਰਹੇ ਹਾਂ ਜੋ ਤੁਹਾਡੇ ਬਹੁਤ ਸ਼ੁਕਰੀਆ ਹੋਊਗਾ, ਤੁਸੀਂ ਅੱਗੇ ਸ਼ੇਅਰ ਕਰ ਦਿਓ। ਇੰਨੀਆਂ ਕੁ ਗੱਲਾਂ ਲੈ ਕੇ ਮੈਂ ਇੱਕ ਇਜਾਜ਼ਤ ਲੈਣਾ। ਕੱਲ੍ਹ ਤੋਂ ਤੁਹਾਡੇ ਲਈ ਮੈਂ ਨਵੀਆਂ ਜਮਾਤਾਂ, ਮਤਲਬ YouTube ਦੇ ਉੱਪਰ ਨਵੇਂ ਵਿਸ਼ਿਆਂ ਦੇ ਲੈ ਕੇ ਤੁਹਾਡੇ ਨਾਲ ਜੁੜੂੰਗਾ। ਕਈ ਦਿਨ, ਜਿੰਨੇ ਦਿਨ ਹੋ ਸਕਿਆ ਮੇਰੇ ਤੋਂ ਸੰਭਵ, ਸਵਾਲ ਵੀ ਹੋਣਗੇ, ਕਈ ਲੇਖਕਾਂ ਬਾਰੇ ਜਾਣਕਾਰੀ ਵੀ ਹੋਊਗੀ। ਜਿਹੜੇ ਸਾਥੀ ਨਹੀਂ ਬੈਚ ਲੈ ਸਕਦੇ, ਜਮਾਤਾਂ ਨਹੀਂ ਲੈ ਸਕਦੇ, ਜਿਹੜੀਆਂ ਫੀਸਾਂ ਵਾਲੀਆਂ ਹੁੰਦੀਆਂ ਨੇ, ਉਹਨਾਂ ਲਈ ਵੀ ਕੁਝ ਕਰਨ ਦਾ ਫਰਜ਼ ਹੈ। ਸੋ ਇੰਨੀ ਕੁ ਤੁਹਾਨੂੰ ਬੇਨਤੀ ਹੈ ਤੇ ਧੰਨਵਾਦ ਤੁਹਾਡਾ ਬਹੁਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਉਂਦੇ ਰਹੋ, ਮਾਂ ਬੋਲੀ ਦੀ ਸੇਵਾ ਕਰਦੇ ਰਹੋ। ਧੰਨਵਾਦ ਜੀ।